ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਇੱਕ ਵੀਡੀਓ ਬਣਾਈ ਸੀਗੀ ਵੀ ਆਪਾਂ ਨੂੰ ਨਾ ਅਹ, ਆਲ੍ਹਣਿਆਂ ਵਾਸਤੇ ਸੇਵਾ ਆ ਚੁੱਕੀ ਆ ਤੇ ਉਹ ਸੇਵਾ ਆਈ ਜੀ ਆਪਾਂ ਨੂੰ ਅਹ, ਸਰਦਾਰ ਮਾਸਟਰ ਸੁਖਦਰਸ਼ਨ ਸਿੰਘ ਬੋਪਾਰਾਏ ਜੀ ਕੈਨੇਡਾ ਵਾਲੇ ਵੱਲੋਂ, ਠੀਕ ਹੈ ਜੀ। ਤੇ ਦੇਖੋ ਜੀ, ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਹੋਈ ਆ ਤੇ ਆਪਣੇ ਨਗਰ ਨਿਵਾਸੀਆਂ ਦੇ ਵਿੱਚੋਂ ਵੀ ਹੁਣ ਸਤਿਕਾਰਯੋਗ ਸੱਜਣ ਹੋਰ ਸੇਵਾ ਭੇਜ ਰਹੇ ਹਨ। ਇੱਕ ਆਪਣਾ ਸਤਿਕਾਰਯੋਗ ਅ, ਵੀਰ ਮਿਲਿਆ, ਉਹ ਕਹਿੰਦਾ ਵੀ ਦ- ਆਲ੍ਹਣਿਆਂ ਦੀ ਜਗ੍ਹਾ ਤੇ ਦਰਖਤ ਲਾਓ। ਅ, ਉਹਨਾਂ ਦੀ ਗੱਲ ਨਾਲ ਸਹਿਮਤ ਹਾਂ, ਦਰਖਤ ਲਾਓ ਵੀ ਆਲ੍ਹਣੇ ਪੰਛੀ ਆਪ ਹੀ ਪਾ ਲੈਣਗੇ, ਪਰ ਜਾਣੀ ਜ਼ਿਆਦਾਤਰ ਜਿਹੜੇ ਉਹ ਕੇਸ ਹੁੰਦੇ ਆ ਉਹਦੇ ਵਿੱਚ ਨਾ ਆਲ੍ਹਣੇ ਕਾਮਯਾਬ ਨਹੀਂ ਹੁੰਦੇ, ਕਿਉਂਕਿ ਮੈਂ ਖੁਦ ਆਪਣੀ ਅੱਖਾਂ ਨਾਲ ਦੇਖੇ ਆ। ਮੈਂ ਅ, ਬਾਗ ਦੇ ਵਿੱਚ ਇੱਕ ਵੀਡੀਓ ਬਣਾਈ ਸੀ ਘੁੱਗੀਆਂ ਦੇ ਆਲ੍ਹਣੇ ਦੀ ਤੇ ਅੰਬ ਦੇ ਦਰਖਤ ਉੱਤੇ ਆਲ੍ਹਣਾ ਪਾਇਆ ਹੋਇਆ ਸੀ ਤੇ ਉਸ ਤੋਂ ਬਾਅਦ ਜਦੋਂ ਬੱਚੇ ਥੋੜ੍ਹੇ ਥੋੜ੍ਹੇ ਵੱਡੇ ਹੋ ਗਏ ਉਹਨਾਂ ਦੇ, ਤਾਂ ਉਸ ਤੋਂ ਬਾਅਦ ਉਹਨਾਂ ਨੇ ਫਿਰ ਨਾ ਉਹ ਲੰਗੜ ਲੈ ਗਏ ਚੱਕ ਕੇ, ਉਹਨਾਂ ਨੇ ਮਾਰ ਮੂਰ ਦਿੱਤੇ ਬੱਚੇ ਤੇ ਉਹਦਾ ਆਲ੍ਹਣਾ ਖਰਾਬ ਕਰਤਾ। ਯਾਨੀ ਜਿਹੜੇ ਆਪਾਂ ਆਲ੍ਹਣੇ ਲਾਉਣੇ ਆ, ਇਹ ਇਹ ਚਾਰੇ ਪਾਸੋਂ ਬੰਦ ਹੁੰਦੇ ਆ ਤੇ ਕੋਈ ਖਤਰਾ ਨਹੀਂ ਹੁੰਦਾ ਇਹਨਾਂ ਬੱਚਿਆਂ ਨੂੰ ਤੇ ਇਹ ਵੀ ਜ਼ਰੂਰੀ ਨੇ। ਯਾਨੀ ਦਰਖਤ ਵੀ ਜ਼ਰੂਰੀ ਨੇ ਤੇ ਆਲ੍ਹਣੇ ਅਲੱਗ ਆਪਦੀ ਜਗ੍ਹਾ ਤੇ ਵਿਸ਼ੇਸ਼ ਜਗ੍ਹਾ ਤੇ ਸਥਾਨ ਰੱਖਦੇ ਨੇ। ਤੇ ਆਪਣੇ ਨਗਰ ਦੇ ਵਿੱਚੋਂ ਗੁਰਤੇਜ ਸਿੰਘ ਜੌਹਲ ਮੱਲੇਕੇ, ਅਹ ਜਿਹਨੂੰ ਸਾਰੇ ਨਗਰ ਨਿਵਾਸੀ ਤੇਜੀ ਕਹਿੰਦੇ ਆ, ਉਸ ਸੱਜਣ ਵੱਲੋਂ ਮਾਇਆ ਭੇਜੀ ਗਈ ਹੈ ਛੱਬੀ ਸੌ ਰੁਪਈਆ ਆਲ੍ਹਣੇ ਵਾਸਤੇ ਹੋਰ ਸੇਵਾ ਆਈ ਆ। ਅਹ ਤੇ ਬਹੁਤ ਬਹੁਤ ਧੰਨਵਾਦ ਪਰਿਵਾਰ ਦਾ ਜੀ, ਗੁਰਤੇਜ ਸਿੰਘ ਜੌਹਲ ਮੱਲੇਕੇ। ਤੇ ਆਪਣੀ ਅ, ਗੱਲਬਾਤ ਹੋ ਚੁੱਕੀ ਹੈ ਜੀ ਜੱਗੀ ਸਿੰਘ ਮਿਸਤਰੀ ਨਾਲ। ਉਹ ਕਹਿੰਦੇ ਵੀ ਪੰਜ ਤਰੀਕ ਤੱਕ ਬਾਹਲਾ ਬਿਜੀ ਆ, ਉਸ ਤੋਂ ਬਾਅਦ ਫ੍ਰੀ ਆ ਤੇ ਆਪਣੇ ਪੰਜ ਤਰੀਕ ਤੋਂ ਬਾਅਦ ਆਪਣੇ ਆਲ੍ਹਣੇ ਬਣ ਜਾਣਗੇ ਜੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ, ਤੇ ਆਪਾਂ ਫਿਰ ਉਸ ਤੋਂ ਬਾਅਦ ਸਾਰੇ ਨਗਰ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਸੁਨੇਹੇ ਆਪਣੇ ਕੋਲ ਆਏ ਨੇ ਉਹਨਾਂ ਦੇ ਘਰ ਆਪਾਂ ਆਲ੍ਹਣੇ ਲਾ ਦੇਣੇ ਜੀ। ਬਹੁਤ ਬਹੁਤ ਧੰਨਵਾਦ ਜੀ ਜੱਗੀ ਸਿੰਘ ਮਿਸਤਰੀ ਦਾ ਜੀ ਅਤੇ ਨਾਲ ਹੀ ਧੰਨਵਾਦ ਜੀ ਆਪਣੇ ਗੁਰਤੇਜ ਸਿੰਘ ਜੀ ਮੱਲੇਕਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।